ਕੀਤੇ ਵਾਅਦੇ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਨੇ ਜੀ ਬਹੁਤ ਜ਼ਿਆਦਾ, ਜਿਹੜੇ ਸੋਲਾਂ ਸੋਲਾਂ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦੇ ਨੂੰ ਬਤੌਰ ਇੰਸਟਰਕਟਰ। ਤਾਂ ਇਹਦੇ ਵਿੱਚ ਗੱਲ ਕੀਤੀ ਜਿਹੜੇ ਰੈਗੂਲਰ ਸਾਡੇ ਬੰਦੇ ਨੇ ਜੀ, ਕੰਮ ਹੁਣ ਵੀ ਉਹੀ ਕਰਦੇ ਨੇ, ਕੰਮ ਅਸੀਂ ਵੀ ਉਹੀ ਕਰਦੇ ਹਾਂ, ਪਰ ਜਿਹੜਾ ਸਰਕਾਰ ਨੇ ਵਿਤਕਰਾ ਰੱਖਿਆ ਹੋਇਆ ਉਹ ਬਹੁਤ ਜ਼ਿਆਦਾ ਹੈ। ਸਾਡੀ ਜਿਹੜੀ ਪੇ ਸਕੇਲ ਹੈ ਉਹ ਬਹੁਤ ਘੱਟ ਹੈ। ਜਿਹੜੀ ਰੈਗੂਲਰ ਦੀ ਬੇਸਿਕ ਪੇ ਸਕੇਲ ਹੈ ਉਹ ਚੌਂਤੀ ਹਜ਼ਾਰ ਪੰਜ ਸੌ ਹੈ, ਜਿਹੜਾ ਬੰਦਾ ਬੰਦਾ ਮਤਲਬ ਰੈਗੂਲਰ ਲੱਗ ਕੇ ਆਉਂਦਾ। ਤਾਂ ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਆ ਜੀ, ਹੁਣ ਹਰਿਆਣੇ ਦੇ ਵਿੱਚ ਦੇਖ ਲਓ ਚੌਂਤੀ ਹਜ਼ਾਰ ਪੰਜ ਸੌ ਸਕੇਲ ਦੇ ਰਹੀ ਆ ਗੈਸਟ ਫੈਸਿਲਿਟੀ ਵਿੱਚ, ਉਧਰੋਂ ਹਿਮਾਚਲ ਦੇ ਰਿਹਾ ਜੀ, ਉਹਨਾਂ ਨੂੰ ਤਾਂ ਰੈਗੂਲਰ ਵੀ ਕਰਤੇ, ਕੇਡਰ ਬਣਾ ਲਿਆ, ਕੇਡਰ ਬਣਾ ਕੇ ਰੈਗੂਲਰ ਕਰਤੇ। ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਆ ਜੀ, ਪਹਿਲਾਂ ਅਸੀਂ ਬਦਲਾਓ ਕੀਤਾ, ਸਰਕਾਰ ਲਿਆਂਦੀ, ਸਰਕਾਰ ਨੂੰ ਵੋਟਾਂ ਪਾਈਆਂ ਵੀ ਅਸੀਂ ਚਾਹੁੰਦੇ ਸੀਗੇ ਵੀ ਸਰਕਾਰ ਸਾਡੀ ਸੁਣੂ। ਜਿਵੇਂ ਸਾਡੇ ਇੰਸਟਰਕਟਰ ਨੇ ਤਾਰਾ ਜੀ, ਇਹਨਾਂ ਨੂੰ ਸੋਲਾਂ ਸਾਲ ਹੋ ਗਏ। ਹੁਣ ਇਹ ਸਰਕਾਰ ਨਵੀਆਂ ਨਵੀਆਂ ਨੀਤੀਆਂ ਅਪਣਾ ਰਹੀ ਆ ਵੀ ਟੈਸਟ ਕਲੀਅਰ ਕਰੋ। ਜੇ ਹੁਣ ਅੱਜ ਤੋਂ ਜਿਹੜਾ ਬੰਦਾ ਸੋਲਾਂ ਸਾਲ ਪਿੱਛੇ ਰਹਿ ਗਿਆ, ਓਵਰੇਜ ਹੋ ਚੁੱਕਿਆ, ਤਾਂ ਉਹ ਕਿੱਦਾਂ ਟੈਸਟ ਕਲੀਅਰ ਕਰੇਗਾ? ਉਹ ਤਾਂ ਟੈਸਟ 'ਚ ਬੈਠਣਾ ਹੀ ਨਹੀਂ ਹੈਗਾ ਜੀ। ਪਹਿਲੀ ਗੱਲ ਤਾਂ ਇਹੀ ਹੈ, ਉਹ ਟੈਸਟ ਕਿਵੇਂ ਬੈਠਣ ਜੋਗਰੇ ਨਹੀਂ ਬਹਿਣਾ, ਕਿਉਂਕਿ ਓਵਰੇਜ ਹੋ ਚੁੱਕਿਆ। ਸਰਕਾਰ ਦੀ ਪਾਲਿਸੀ ਹੈ, ਜਨਰਲ ਲਈ ਸੈਂਤੀ ਸਾਲ ਹੈ, ਬੀਸੀ ਲਈ ਚਾਲੀ ਸਾਲ ਹੈ ਤੇ ਐਸਸੀ ਲਈ ਬਿਆਲੀ ਸਾਲ ਹੈ। ਜਦ ਹੁਣ ਜੇ ਐਸਸੀ ਕੋਟਾ ਵੀ ਹੁੰਦਾ ਜੀ ਤਾਂ ਵੀ ਇਹ ਬੈਠਣ ਜੋਗੇ ਨਹੀਂ ਹੈਗੇ ਜੀ ਟੈਸਟ ਵਿੱਚ।
ਇਸ ਤੋਂ ਇਲਾਵਾ ਹੋਰ ਕੀ ਕੰਡੀਸ਼ਨ ਆ ਸਰਕਾਰ ਦੀਆਂ?
ਸਰਕਾਰ ਦੀਆਂ ਬਹੁਤ ਕੰਡੀਸ਼ਨਾਂ ਨੇ ਜੀ, ਹੁਣ ਅੱਗੇ ਅੱਗੇ ਓਵਰੇਜ ਦੀਆਂ ਹੋ ਗਈਆਂ, ਜਿਵੇਂ ਸਟੱਡੀ ਦੀਆਂ ਹੋ ਗਈਆਂ, ਟੈਸਟ ਲੈਵਲ ਹੋ ਗਿਆ ਜੀ। ਹੁਣ ਦੇਖੋ ਜਿਸ ਹਿਸਾਬ ਨਾਲ ਸਮਾਂ ਬਦਲਦਾ, ਐਜੂਕੇਸ਼ਨ ਵੀ ਉਸ ਹਿਸਾਬ ਨਾਲ ਬਦਲਦੀ ਆ। ਹੁਣ ਜੇ ਆਪਾਂ ਜੇ ਲਾ ਲਈਏ ਲੇਟੈਸਟ ਮਸ਼ੀਨਰੀ ਆ ਗਈ, ਜਿਵੇਂ ਪਹਿਲਾਂ ਮੈਨੂਅਲ ਕੰਮ ਹੁੰਦਾ ਸੀ, ਹੁਣ ਸੀ ਐਨ ਸੀ ਆ ਗਈਆਂ ਜੀ, ਉਸ ਹਿਸਾਬ ਨਾਲ ਟੈਸਟ ਦਾ ਲੈਵਲ ਵੀ ਚੇਂਜ ਹੋਊਗਾ। ਹੁਣ ਇਹ ਜਿਹੜੇ ਸੋਲਾਂ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ, ਉਹ ਟੈਸਟ ਦਾ ਲੈਵਲ ਆ ਜਿਹੜਾ ਉਹ ਅੱਜ ਦੇ ਇਸ ਕੰਡੀਸ਼ਨ ਨਾਲ ਪਾਉਣਗੇ।
ਜਿੰਨੀ ਤੁਹਾਨੂੰ ਤਨਖਾਹ ਮਿਲਦੀ ਉਸ ਨਾਲ ਗੁਜ਼ਾਰਾ ਕਿਸ ਤਰ੍ਹਾਂ ਬੱਚਾ ਕਰ?
ਸਰ ਗੁਜ਼ਾਰਾ ਤਾਂ ਹੁੰਦਾ ਹੀ ਨਹੀਂ ਹੈਗਾ ਜੀ, ਬਹੁਤ ਮੁਸ਼ਕਲ ਹੈ ਜੀ। ਹੁਣ ਸਰਕਾਰ ਸਾਡੇ ਸਾਰੇ ਸ੍ਰੀ ਅੰਮ੍ਰਿਤਪਾਲ ਜੀ ਨੇ ਪਹਿਲਾਂ ਦੱਸੀ ਆ ਵੀ ਜੇ ਹੁਣ ਅਸੀਂ ਬਾਜ਼ਾਰ 'ਚ ਜਾਂਦੇ ਹਾਂ ਜਾਂ ਹੋਰ ਜਾਂਦੇ ਹਾਂ, ਸਾਡੇ ਇੱਕ ਘਿਰਾਓ ਦੇ ਵਿੱਚ ਘਿਰੇ ਰਹਿੰਦੇ ਹਾਂ ਅਸੀਂ, ਵੀ ਕਿੱਦਾਂ ਅਸੀਂ ਪਰਿਵਾਰ ਦਾ ਪਾਲਣ ਪੋਸ਼ਣ, ਬੱਚੇ ਪੜ੍ਹਾਉਣੇ ਨੇ ਵੀ, ਸਟੱਡੀ ਵੀ ਕਰਵਾਉਣੀ ਹੈ, ਹੋਰ ਵੀ ਬਹੁਤ ਫੈਮਿਲੀ ਖਰਚ ਨੇ, ਕੁਛ ਪਰਸਨਲ ਖਰਚੇ ਹੋ ਜਾਂਦੇ ਨੇ, ਫਿਰ ਉਰੇ ਆਉਣਾ ਜੀ ਤੇਲ ਫੂਕ ਕੇ ਬੱਸਾਂ ਦੇ ਵਿੱਚ, ਉੱਦਾਂ ਦੀ ਵੀ ਬਹੁਤ ਸਿਚੁਏਸ਼ਨ ਕ੍ਰਿਟੀਕਲ ਹੈ ਜੀ।
ਤੁਸੀਂ ਕਿੰਨੇ ਕੁ ਬੱਚੇ ਨੇ ਉਹਦੇ ਟੋਟਲ?
ਸਰ ਸਾਡੇ ਕੋਲ ਉਰੇ ਦੋ ਆਈਟੀਜ਼ ਨੇ, ਇੱਕ ਆਰਟ ਐਂਡ ਕਰਾਫਟ, ਇੱਕ ਆਈਟੀਆਈ ਨਾਭਾ ਜੀ। ਇਹਦੇ ਇੱਕ ਦੇ ਵਿੱਚ ਸਰ ਡੇਢ ਸੌ ਲਗਭਗ ਐਡਮਿਸ਼ਨ ਹੁੰਦੀ ਹੈ, ਇੱਕ ਦੇ ਵਿੱਚ ਸਾਢੇ ਪੰਜ ਸੌ ਛੇ ਸੌ ਐਡਮਿਸ਼ਨ ਹੈ
ਕਿੰਨੇ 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 ਬੱਚੇ? ਤੇ ਉਹਨਾਂ ਦਾ ਤੁਸੀਂ ਭਵਿੱਖ ਬਣਾਉਂਦੇ ਹੋ, ਤੁਹਾਡਾ ਆਪਣਾ ਭਵਿੱਖ ਖਤਰੇ 'ਚ ਹੈ ਕਿਸ ਤਰ੍ਹਾਂ?
ਸਾਡੇ ਸਾਡਾ ਹੁਣ ਅਸੀਂ ਸਰ ਇਸੇ ਲਈ ਤਾਂ ਗੇਟ ਰੈਲੀਆਂ ਕਰ ਰਹੇ ਹਾਂ ਸਰਕਾਰ ਦੇ। ਹੁਣ ਅਸੀਂ ਸਾਨੂੰ ਮਜਬੂਰੀ ਥੋੜ੍ਹੀ ਹੈ ਜੀ ਸਾਡੀ ਵੀ ਅਸੀਂ ਸਰਕਾਰ ਦੇ ਨਾਲ ਗੇਟ ਰੈਲੀਆਂ ਕਰੀਏ ਜਾਂ ਸਰਕਾਰ ਨਾਲ ਅਸੀਂ ਕਹੀਏ ਜਾਂ ਕੁਛ ਵੀ ਕੰਮ ਕਰੀਏ, ਤਾਂ ਮਜਬੂਰੀ ਹੋ ਗਈ ਸਰ। ਹੁਣ ਜੇ ਆਪਾਂ ਕਹੀਏ ਕੋਈ ਜਾਨਵਰ ਆ ਜਾਊ ਜਿਹਨੂੰ ਖਤਰਾ ਹੁੰਦਾ ਜੀ ਤਾਂ ਹੀ ਉਹ ਆਉਂਦਾ ਜੀ ਲੜਨ ਵਾਸਤੇ, ਨਹੀਂ ਥੋੜ੍ਹੀ ਆਉਂਦਾ ਜੀ। ਤਾਂ ਜੀ ਸਰਕਾਰ ਨੂੰ ਇਹੀ ਮੰਗ ਕਰਦੇ ਆ ਜੀ, ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਦਾ ਵੀ ਕੋਈ ਹੱਲ ਹੁੰਦਾ ਹੈ ਕੁਛ ਵੀ ਤਰ੍ਹਾਂ ਦਾ, ਜਿਵੇਂ ਸਪੈਸ਼ਲ ਕੇਡਰ ਬਣਾ ਸਕਦੇ ਨੇ, ਜਿਵੇਂ ਇਹਨਾਂ ਨੇ ਆਪਣੇ ਪ੍ਰੋਫੈਸਰਾਂ ਦਾ ਬਣਾਇਆ ਸੀ ਕਿ ਕੇਡਰ ਜੀ ਸਪੈਸ਼ਲ, ਉਹਨਾਂ ਨੂੰ ਸਿਕਿਉਰ ਕੀਤਾ, ਉਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ।
ਲਗਭਗ ਦੋ ਹਜ਼ਾਰ ਨੌ ਤੋਂ ਚੱਲਦਾ ਨੇ, ਪਰ ਸੋਲਾਂ ਸਤਾਰਾਂ ਸਾਲ ਹੋ ਗਏ ਨੇ।
ਕੀ ਲੱਗਦਾ ਤੁਹਾਡੇ ਬੱਚੇ ਵੀ ਬਰਾਬਰ ਦੇ ਹੋਣਗੇ, ਫਿਰ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ?
ਘਰ ਦਾ ਵੀ ਜ਼ਿਆਦਾ ਰੋਟੀ ਦਾ ਮੁਸ਼ਕਲ ਹੋ ਜਾਂਦਾ ਹੋਊਗਾ।
ਹੂੰ ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਹੀ ਆ ਵੀ ਘੱਟੋ ਘੱਟ ਸਾਡੀ ਤਾਂ ਲੰਘ ਗਈ, ਜਿਹੜੀ ਆਉਣ ਵਾਲਾ ਆਉਣ ਵਾਲੇ ਨੂੰ ਉਹਨਾਂ ਨੂੰ ਤਾਂ ਘੱਟੋ ਘੱਟ ਉਹਨਾਂ ਤਾਂ ਪੱਕੇ ਕਰ ਦਿਓ ਜਾਂ ਉਹਨਾਂ ਤਨਖਾਹ ਵਧਾਓ।
ਹੂੰ ਹੂੰ
ਸਾਡੀਆਂ ਮੰਗਾਂ ਪੂਰੀਆਂ ਕਰੋ। ਵਾਅਦੇ ਕੀਤੇ ਪੂਰੇ ਕਰੋ। ਸਾਡੇ ਵਾਅਦੇ ਨਾਲ ਵਾਅਦੇ ਕੀਤੇ ਪੂਰੇ ਕਰੋ।
ਮੰਗਾਂ ਨੇ ਵੀ ਸਾਡੀ ਮੰਗਾਂ ਇਹ ਨੇ ਜਿਹੜੇ I T I ਦੇ ਕੱਚੇ ਮੁਲਾਜ਼ਮ ਨੇ ਵੀ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਲੱਗੇ ਹੋਏ ਨੇ ਇੱਥੇ I T I ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਜਿਹਦੇ ਵਿੱਚ ਸਾਨੂੰ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਹਰ ਸਾਲ ਮਤਲਬ ਕਿ I T I ਦੇ ਵਿੱਚੋਂ ਬੱਚੇ ਪਾਸ ਹੋ ਕੇ ਜਾ ਰਹੇ ਨੇ। ਲਗਭਗ ਹਰੇਕ I T I ਦੇ ਵਿੱਚੋਂ ਸੌ ਤੋਂ ਡੇਢ ਸੌ ਬੱਚਾ ਪਾਸ ਹੋ ਰਿਹਾ। ਜਿਹੜੀ ਛੋਟੀ I T I, ਜਿਹੜੀ ਵੱਡੀ I T I ਨੇ, ਉਹਨਾਂ ਦੇ ਵਿੱਚ ਲਗਭਗ ਹਜ਼ਾਰ ਦਾ ਬੱਚਾ ਪਾਸ ਹੋ ਕੇ ਜਾ ਰਿਹਾ ਤੇ ਲਗਭਗ ਸਾਰਾ ਕੰਮ I T I ਦੇ ਵਿੱਚ ਕੱਚੇ ਮੁਲਾਜ਼ਮ ਜ਼ਿਆਦਾ ਕਰਦੇ ਨੇ। ਪੱਕੇ ਮੁਲਾਜ਼ਮ ਆਪਣੀ ਸੇਵਾਵਾਂ ਜਿਵੇਂ ਵੀ ਨਿਭਾ ਰਹੇ ਨੇ, ਪਰ ਕੱਚੇ ਮੁਲਾਜ਼ਮ ਵੀ ਆਪਣੀਆਂ ਸੇਵਾਵਾਂ ਪੂਰੀਆਂ ਨਿਭਾ ਰਹੇ ਨੇ। ਪਰ ਸਾਨੂੰ ਜਿਹੜੀ ਤਨਖਾਹਾਂ ਹੁਣ ਤੱਕ ਵੀ ਸਾਨੂੰ ਪੰਦਰਾਂ ਹਜ਼ਾਰ ਦਿੱਤੀਆਂ ਜਾ ਰਹੀਆਂ, ਜਿਹਦੇ ਨਾਲ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ। ਅਤੇ ਹੁਣ ਸਾਡੇ ਮਤਲਬ ਵੀ ਜਿਹੜੇ ਬੱਚੇ ਨੇ ਉਹ ਵੀ ਸਾਨੂੰ ਦੇਖਦੇ ਨੇ ਵੀ ਹੁਣ ਜੇ ਅਸੀਂ ਬਾਜ਼ਾਰ ਜਾਣਾ ਬੱਚਿਆਂ ਨਾਲ ਤਾਂ ਉਹ ਦੇਖਦੇ ਨੇ, ਸਾਨੂੰ ਡਰ ਹੁੰਦਾ ਕਿਤੇ ਸਾਡੇ ਬੱਚੇ ਸਾਡੇ ਤੋਂ ਕੁਝ ਮੰਗ ਨਾ ਲੈਣ। ਤਾਂ ਸਾਡੀ ਤਨਖਾਹਾਂ ਘੱਟ ਹੋਣ ਕਰਕੇ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਸਾਡੀ ਸਰਕਾਰ ਨਾਲ ਜਾਂ ਮੰਤਰੀ ਸਾਹਿਬ ਨਾਲ, ਸਾਡੇ ਹਰਜੋਤ ਬੈਂਸ ਜੀ ਮੰਤਰੀ ਸਾਹਿਬ ਨੇ, ਸਾਡੀ ਉਹਨਾਂ ਨਾਲ ਕਈ ਵਾਰੀ ਗੱਲਬਾਤ ਹੋ ਚੁੱਕੀ ਹੈ। ਸਾਡਾ ਫਿਰ ਵੀ ਸਾਨੂੰ ਉਹ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਭੇਜ ਦਿੰਦੇ ਨੇ, ਪਰ ਸਾਡਾ ਹਾਲੇ ਤੱਕ ਹੱਲ ਕੋਈ ਵੀ ਨਹੀਂ ਹੋ ਰਿਹਾ।
ਕਿੰਨੇ ਨੇ ਟੋਟਲ ਪੰਜਾਬ 'ਚ?
ਸਾਰੇ ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਦੇ ਲਗਭਗ ਹੈਗਾ I T I ਦੇ ਕੱਚੇ ਮੁਲਾਜ਼ਮ ਹੈਗੇ ਨੇ।
ਉਰੇ ਕਿੰਨੇ ਨੇ
ਇੱਥੇ ਸਾਡੇ ਕੋਲ ਹੈਗੇ ਨੇ ਗਿਆਰਾਂ ਬਾਰਾਂ ਬੰਦੇ ਹੈਗੇ ਨੇ।
ਤੇ ਕਿੰਨੇ ਵਿਦਿਆਰਥੀ ਥੋੜਾ ਸਿੱਖਿਆ ਹਾਸਲ?
ਇੱਥੇ ਵਿਦਿਆ ਜਿਵੇਂ ਇੱਥੇ ਦੋ ਸੰਸਥਾਵਾਂ ਨੇ, ਇੱਕ ਸੰਸਥਾ ਦੇ ਵਿੱਚ ਜਿਵੇਂ ਡੇਢ ਸੌ ਬੱਚਾ ਹੈਗਾ ਅਤੇ ਦੂਸਰੇ ਦੇ ਵਿੱਚ ਲਗਭਗ ਸਾਢੇ ਪੰਜ ਸੌ ਤੋਂ ਸਾਢੇ ਛੇ ਸੌ ਬੱਚਾ ਇੱਥੇ ਹੈਗਾ।
ਸਰਕਾਰ ਤਾਂ ਕਹਿੰਦੀ ਸੀ ਜਦੋਂ ਆਉਣ ਤੋਂ ਪਹਿਲਾਂ ਵੀ ਕੋਈ ਰੋਸ ਪ੍ਰਦਰਸ਼ਨ ਜਾਂ ਧਰਨੇ ਪ੍ਰਦਰਸ਼ਨ ਨਹੀਂ ਹੋਣਗੇ, ਪਰ ਫਿਰ ਵੀ ਜ਼ਿਆਦਾਤਰ ਰੋਸ ਪ੍ਰਦਰਸ਼ਨ ਹੋ ਰਹੇ ਨੇ।
ਸਾਨੂੰ ਵੀ ਇਹੀ ਉਮੀਦਾਂ ਸੀਗੀਆਂ ਵੀ ਅਸੀਂ ਰੋਸ ਪ੍ਰਦਰਸ਼ਨ ਨਾ ਕਰੀਏ, ਵੀ ਸਾਡੀਆਂ ਮੰਗਾਂ ਵੀ ਇੱਦਾਂ ਹੀ ਪਹਿਲ ਦੇ ਆਧਾਰ 'ਤੇ ਹੱਲ ਹੋਣਗੀਆਂ। ਇਹੀ ਸੋਚ ਕੇ ਅਸੀਂ ਸਰਕਾਰ ਨੂੰ ਲੈ ਕੇ ਆਏ ਸੀਗੇ। ਆਪਣੇ ਵੱਲੋਂ ਪੂਰਾ ਪੂਰਾ ਅਸੀਂ ਨੇ ਸਰਕਾਰ ਨੂੰ ਸਹਿਯੋਗ ਦਿੱਤਾ ਸੀ। ਸਰਕਾਰ ਅਸੀਂ ਬਹੁਤ ਚਾਅ ਨਾਲ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ, ਪਰ ਸਾਡਾ ਕੋਈ ਵੀ ਹੱਲ ਇਸ ਸਰਕਾਰ ਵੱਲੋਂ ਹਾਲੇ ਤੱਕ ਨਹੀਂ ਕੀਤਾ ਗਿਆ।
ਕਿੰਨੀ ਪੇ ਆ ਤੁਹਾਡੀ ਜਿਹੜੀ ਉਹ?
ਸਾਡੀ ਤਨਖਾਹ ਅਸੀਂ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਕੰਮ ਕਰ ਰਹੇ ਹਾਂ, ਜਿਹੜੀ ਸਾਡੀ ਤਨਖਾਹ ਹੈ ਸਿਰਫ ਪੰਦਰਾਂ ਹਜ਼ਾਰ ਰੁਪਏ।
ਤੇ ਇਸ ਨਾਲ ਗੁਜ਼ਾਰਾ ਕਿਵੇਂ ਹੁੰਦਾ?
ਬਹੁਤ ਹੀ ਮੁਸ਼ਕਿਲ ਹੈ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜੇ ਅਸੀਂ ਆਪਣੇ ਘਰ ਦੇ ਨਾਲ ਬਾਜ਼ਾਰ ਜਾਣਾ ਤਾਂ ਸਾਨੂੰ ਮਤਲਬ ਕਿ ਫਿਕਰ ਲੱਗੀ ਰਹਿੰਦੀ ਸਾਡੇ ਬੱਚੇ ਕੁਝ ਮੰਗ ਨਾ ਲੈਣ, ਤਾਂ ਮਤਲਬ ਕਿ ਵੀ ਸਾਨੂੰ ਬਹੁਤ ਵੱਡੀ ਵਿਪਤਾ ਖੜ੍ਹੀ ਹੋ ਜਾਂਦੀ ਹੈ।
ਹੁਣ ਮੰਗ ਕੀ?
ਮੰਗ ਸਾਡੀ ਇਹੀ ਹੈ ਵੀ ਸਾਡੀ ਤਨਖਾਹਾਂ ਵਧਾਈਆਂ ਜਾਣ। ਮੇਨ ਸਾਡਾ ਜਿਹੜਾ ਮੁੱਦਾ ਹੈਗਾ ਵੀ ਪੰਜਾਬ ਸਰਕਾਰ ਨਵੀਆਂ ਭਰਤੀਆਂ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਕਿ ਸਾਨੂੰ ਅਸੀਂ ਚਾਹੁੰਦੇ ਵੀ ਸਾਨੂੰ ਪਹਿਲ ਦੇ ਆਧਾਰ 'ਤੇ ਸਾਨੂੰ ਜਾਣੀ ਕਿ ਸਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਵੀ ਸਾਨੂੰ ਐਡਵਾਂਟੇਜ ਦਿੱਤੀ ਜਾਵੇ, ਵੀ ਇੱਕ ਸਾਲ ਦਾ ਜਿਹੜਾ ਸਾਨੂੰ ਹੈਗਾ ਪੁਆਇੰਟ ਦਿੱਤਾ ਜਾਵੇ, ਸਾਡੀ ਤਨਖਾਹਾਂ ਵਧਾਈਆਂ ਵਧਾਈਆਂ ਜਾਣ। ਅਤੇ ਜੇ ਸਾਨੂੰ ਸਰਕਾਰ ਪੱਕਾ ਨਹੀਂ ਕਰਦੀ ਤਾਂ ਸਾਡੀ ਇਹ ਮੰਗ ਹੈ ਕਿ ਸਾਨੂੰ ਅਠਵੰਜਾ ਸਾਲ ਤੱਕ ਵੀ ਸਾਨੂੰ ਜੋਬ ਸਿਕਿਉਰਿਟੀ ਦਿੱਤੀ ਜਾਵੇ, ਸਾਡੀ ਤਨਖਾਹ ਵਧਾਈ ਜਾਵੇ ਅਤੇ।
ਹੋ ਗਿਆ ਮੈਨੂੰ ਪੰਦਰਾਂ।
ਹਜ਼ਾਰ ਦੇ ਵਿੱਚ ਘਰ ਦਾ ਗੁਜ਼ਾਰਾ ਤਾਂ ਨਹੀਂ ਹੁੰਦਾ ਔਰ ਉੱਤੋਂ ਸਾਨੂੰ ਮੈਟਰਨਿਟੀ ਲੀਵਸ ਵੀ ਨਹੀਂ ਮਿਲਦੀਆਂ। ਅਗਰ ਅਸੀਂ ਬੱਚਾ ਪੈਦਾ ਕਰਨਾ ਤਾਂ ਹੁਣ ਅਸੀਂ ਜੋਬ ਤਾਂ ਨਹੀਂ ਛੱਡ ਸਕਦੇ। ਜੇ ਜੋਬ ਛੱਡ ਦਾਂਗੇ ਤਾਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ?
ਅਹ ਛੁੱਟੀ ਮਿਲਦੀ ਨਹੀਂ ਬਿਲਕੁਲ ਵੀ?
ਕਹਿੰਦੇ ਕੀ ਨੇ, ਕੀ ਕਹਿੰਦੇ ਨੇ ਜੇ ਤੁਸੀਂ ਲੈਣੀ ਹੈ?
ਲੀਵ ਤਾਂ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿਸੇ ਤੋਂ ਲੈ ਹੀ ਨਹੀਂ ਸਕਦੇ, ਤਾਂ ਉਹ ਕਹਿੰਦੇ ਨੇ ਕਿ ਤੁਸੀਂ ਆਪਣਾ ਘਰ ਦੇਖੋ।
ਤੁਸੀਂ ਇੰਨਾ ਜਿਹੜਾ ਹੈਗਾ ਅਹ, ਭਵਿੱਖ ਬਣਾਉਣੇ ਹੋ ਬੱਚਿਆਂ ਦਾ, ਤੇ ਤੁਹਾਡੇ ਨਾਲ ਇਹ ਹਾਲ ਆ, ਫਿਰ ਕੀ ਬਣੂਗਾ?
ਮੁਲਾਜ਼ਮ ਏਕਤਾ।